Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅਸੀਂ ਅੱਜ ਲੈ ਕੇ ਆਏ ਹਾਂ ਐਪੀਸੋਡ 01। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। 01 ਕਿਉਂ ਕਹਿ ਰਹੇ ਹਾਂ? ਕਿਉਂਕਿ ਇਹ ਐਪੀਸੋਡ ਅਸੀਂ ABC Punjab news ਦੀ ਪ੍ਰਵਾਨਗੀ ਨਾਲ ਉਹਨਾਂ ਤੋਂ ਲੈ ਕੇ ਜਿਉਂ ਦਾ ਤਿਉਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਿਹੜੇ ਵੀ ਅੱਗੇ ਤੋਂ ਵੀ ਅਸੀਂ ਐਪੀਸੋਡ ਚੰਗੇ ਜਾਂ ਵਿਸ਼ੇਸ਼ ਕਰਕੇ ਕਿਸੇ ਮਸਲੇ ਤੇ, ਮੁੱਦੇ ਤੇ ਬੋਰੋ ਕਰਾਂਗੇ, ਯਾਨੀ ਕਿ ਉਧਾਰ ਲੈ ਕੇ ਚਲਾਵਾਂਗੇ ਆਪਣੇ ਸਹਿਯੋਗੀ ਦੋਸਤ ਮਿੱਤਰ ਚੈਨਲਾਂ ਤੋਂ, ਉਹ ਫਿਰ ਅਸੀਂ ਨੇਮ ਕਰਿਆ ਕਰਾਂਗੇ 01 ਕਰ ਰਹੇ ਹਾਂ, ਅੱਗੇ ਨੂੰ 0 2 3 4 5 ਇੱਦਾਂ। ਸੋ ਇਹ ਵਿਸ਼ੇਸ਼ ਐਪੀਸੋਡ ਹੈ ਜੀ, 01 ਹੈ। ਇਹਦੇ ਵਿੱਚ ਮੁੱਦਾ ਇਹ ਹੈ ਕਿ ਕੱਲ ਵਿਧਾਨ ਸਭਾ 'ਚ ਕਵਰੇਜ ਕਰਨ ਲਈ ਗਏ ਹੋਏ ਸੰਦੀਪ ਲਾਦੂਕੇ ਤੇ ਮਨਦੀਪ ਸਿੰਘ ਕੈਮਰਾਮੈਨ ABC Punjab news, ਉਹਨਾਂ ਨਾਲ ਬਦਸਲੂਕੀ ਕੀਤੀ ਆ ਆਮ ਆਦਮੀ ਪਾਰਟੀ ਦੇ MLA Pathan Majra, Harmeet Singh Pathan Majra. ਇਹ ਪਠਾਨ ਮਾਜਰਾ ਉਹੀ ਆ, ਯਾਦ ਦਵਾ ਦਈਏ, ਜਿਹਦਾ ਕਿ ਇੱਕ ਆਪਣੀ ਵਾਈਫ ਨਾਲ ਵੀ ਝਗੜਾ ਰੇੜਕਾ ਚੱਲਿਆ ਸੀ, ਇੱਕ ਵੀਡੀਓ ਬੜੀ ਅਸ਼ਲੀਲ ਜੀ ਵਾਇਰਲ ਹੋਈ ਸੀ, ਯਾਦ ਕਰ ਲਓ। ਇਹ ਸ਼ਖਸ ਉਹੀ ਆ। ਇਹਦੀ ਵਾਈਫ ਅਦਾਲਤਾਂ 'ਚ ਵੀ ਘੁੰਮ ਰਹੀ ਹੈ, ਖਾਨੀ ਇੱਕ ਆ ਕਿ ਦੋ ਆ। ਉਹ ਪਹਿਲੇ ਵਾਲੀ ਕਹਿੰਦੀ ਹੈ ਜੀ ਇਹ ਮੈਂ ਇਹਦੀ ਵਾਈਫ ਹਾਂ, ਇੱਕ ਹੋਰ ਲੇਡੀ ਕਹਿੰਦੀ ਹੈ ਜੀ ਮੇਰੇ ਨਾਲ ਵੀ ਵਿਆਹ ਕਰਾ ਗਿਆ ਸੀ ਇਹ। ਤੇ ਫਿਰ ਇਹ ਬੰਦੇ ਦੀ ਜਿਹੜੀ ਛਵੀ ਆ ਥੋੜ੍ਹੀ ਜੀ ਮੈਨੂੰ ਲੱਗਦਾ ਵੀ ਖਰਾਬ ਜੀ ਆ, ਥੋੜ੍ਹੀ ਤਾਂ ਕੀ ਆ, ਬਹੁਤੀ ਖਰਾਬ ਆ। ਤੇ ਹੁਣ ਇਹਨੇ ਇੱਕ ਹੋਰ ਕਰਤੂਤ ਕਰਤੀ। ਸੰਦੀਪ ਲਾਦੂਕੇ ਵਧੀਆ ਇੱਕ ਪ੍ਰੈਜ਼ੈਂਟਰ ਵੀ ਹੈ, ਪੱਤਰਕਾਰ ਵੀ ਹੈ, ਤੇ ਉਹਦੇ ਨਾਲ ਬਦਸਲੂਕੀ ਕਰਤੀ। ਕਹਿੰਦਾ ਤੈਨੂੰ ਜਾਨ ਤੋਂ ਮਾਰ ਦੂੰਗਾ, ਛਿੱਤਰ ਪਰੇਡ ਕਰ ਦੂੰਗਾ, ਥਿੰਗਸ ਲਾਈਕ that. ਇਸ ਚੀਜ਼ ਦੀ ਇਹ ਪੰਜਾਬ ਦਸਤਾਵੇਜ਼ ਵੱਲੋਂ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ ਔਰ ਇੱਥੇ ਕਹਿ ਦੇਣਾ ਚਾਹੁੰਦੇ ਹਾਂ ਪਠਾਨ ਮਾਜਰੇ ਨੂੰ, ਜੇ ਇਹੋ ਜਿਹੀ ਗੱਲ ਹੈਗੀ ਛਿੱਤਰ ਮਾਰਨ ਦੀ ਤੇਰੇ 'ਚ ਹਿੰਮਤ ਹੈਗੀ ਆ ਤੇ ਬਾਈ ਨਿੱਤਰ ਆ ਜਾ ਮੂਹਰੇ ਆ, ਤੂੰ ਲਾ ਹੱਥ ਸੰਦੀਪ ਨੂੰ ਜਾਂ ਮਨਦੀਪ ਨੂੰ, ਫਿਰ ਤੈਨੂੰ ਦੱਸਦੇ ਆ ਕਿ ਸਾਡੇ ਹੱਥ ਕੀ ਆਊਗਾ, ਫਿਰ ਜੋ ਸਾਡੀ ਵਾਹ ਚੱਲੂਗੀ ਫਿਰ ਤੈਨੂੰ ਦੱਸਾਂਗੇ ਕਿ ਕਿਵੇਂ ਛਿੱਤਰ ਪਰੇਡ ਪੱਤਰਕਾਰ ਦੀ ਕਰਨ ਦੀ ਗੱਲ ਕਹੀ ਜਾਂਦੀ ਹੈ। ਕਹਿ ਤਾਂ ਤੂੰ ਦਿੱਤੀ, ਹੁਣ ਆ ਜਾ ਕਰਕੇ ਵਿਖਾ। ਤੈਨੂੰ ਚੈਲੰਜ ਕਰਦੇ ਆ ਪਠਾਨ ਮਾਜਰਾ ਸਾਹਿਬ ਦੀ ਗ੍ਰੇਟ, ਆ ਤੂੰ ਨਿੱਤਰ ਇੱਧਰ ਫੀਲਡ 'ਚ ਆ, ਤੇ ਜੇ ਤੂੰ ਬੰਦਾ ਮੁੜ ਕੇ ਉਹਦੀ ਗੱਲ ਕਰਤੀ ਤੇ ਯਾਦ ਰੱਖੀ। ਫਿਰ ਪੰਜਾਬ ਦਸਤਾਵੇਜ਼ ਪੂਰੇ ਸ਼ਿੱਦਤ ਨਾਲ, ਜ਼ੋਰਦਾਰ ਤਰੀਕੇ ਨਾਲ ABC Punjab ਦੇ ਨਾਲ ਖੜਾ ਹੈ, ਹਰ ਉਸ ਚੈਨਲ ਨਾਲ, ਪੱਤਰਕਾਰ ਨਾਲ ਖੜਾ ਹੈ ਜਿਹਦੇ ਨਾਲ ਧੱਕਾ ਹੁੰਦਾ ਨਜ਼ਰ ਆਊਗਾ। ਖੈਰ, ਇਹ ਜਿਹੜਾ ਸਾਡਾ ਇੱਕ ਪ੍ਰਿੰਸੀਪਲ ਦਾ ਸਿਧਾਂਤ ਹੈ, ਅਸੀਂ ਜਿੱਥੇ ਕਿਤੇ ਕਿਸੇ ਹੋਰ ਨਾਲ, ਆਮ ਸਧਾਰਨ ਬੰਦੇ ਨਾਲ ਵੀ ਧੱਕਾ ਹੁੰਦਾ ਹੋਵੇ, ਉਹਨਾਂ ਨਾਲ ਖੜਦੇ ਹਾਂ ਤੇ ਖੜਾਂਗੇ।
ਤੇ ਇਹ ਵਾਰਨਿੰਗ ਮੈਂ ਦੇ ਰਿਹਾ, ਆਪਣੇ ਵੱਲੋਂ ਦੇ ਰਿਹਾ, ਨਿੱਜੀ ਵੀ ਪੱਧਰ ਤੇ ਦੇ ਰਿਹਾ, ਚੈਨਲ ਵੱਲੋਂ ਵੀ ਦੇ ਰਿਹਾ। ਤੇ ਸਾਡੀ ਜਿਹੜੀ ਜਥੇਬੰਦੀ ਹੈ, ਸਹਿਯੋਗੀ ਜਥੇਬੰਦੀ ਪੰਜਾਬ ਏਜੰਡਾ ਫੋਰਮ, ਜਿਹਦੇ ਨਾਲ ਬਹੁਤ ਸਾਰੀਆਂ ਜਥੇਬੰਦੀਆਂ ਜੁੜੀਆਂ ਹੋਈਆਂ, ਉਹਨਾਂ ਸਾਰਿਆਂ ਵੱਲੋਂ ਸੰਦੇਸ਼ ਦੇ ਰਿਹਾ ਪਠਾਨ ਮਾਜਰੇ ਨੂੰ, ਤੇ ਪਠਾਨ ਮਾਜਰੇ ਦੇ ਰਾਹੀਂ ਇਹ ਸੰਦੇਸ਼ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੂੰ ਵੀ ਜਾ ਰਿਹਾ। ਤੁਸੀਂ ਇੱਕ ਮੁੱਖ ਮੰਤਰੀ ਨੂੰ ਫੇਲ ਕਰਨ ਤੇ ਤੁਲੇ ਹੋਏ ਹੋ। ਜਿਹੜੇ MLA ਆ, ਇਹਦੀਆਂ ਦੂਜੀਆਂ ਤੀਜੀਆਂ ਪਾਰਟੀਆਂ ਚੋਂ ਇਕੱਠੇ ਹੋ ਕੇ ਤੁਸੀਂ ਵੜ ਗਏ ਹੋ ਆਮ ਆਦਮੀ ਪਾਰਟੀ 'ਚ, ਜਿਹਦਾ ਕਿ ਜਿਹੜਾ ਇੱਕ ਮਕਸਦ ਸੀ ਬੜਾ ਪਿਓਰ ਸੀ, ਪਵਿੱਤਰ ਸੀ, ਤੇ ਤੁਸੀਂ ਕਰੀ ਜਾਂਦੇ ਹੋ ਗੜਬੜ। ਮਤਲਬ ਫੇਲ ਕਰਨਾ ਤੁਸੀਂ bhagwant mann ਨੂੰ, ਫੇਲ ਕਰਨਾ ਤੁਸੀਂ ਉਹਨੂੰ। ਅਸੀਂ ਨਹੀਂ ਚਾਹੁੰਦੇ ਉਹ ਫੇਲ ਹੋਵੇ, ਪਰ ਜੇ ਤੁਹਾਡੇ ਵਰਗੇ ਨਲਾਇਕ ਪਠਾਨ ਮਾਜਰੇ ਵਰਗੇ MLA ਕਰਤੂਤਾਂ ਕਰਨਗੇ ਤਾਂ ਫਿਰ ਫੇਲ ਹੋਊਗਾ ਉਹ। ਤੇ bhagwant mann ਨੂੰ ਇਹਦੇ ਵੱਲੋਂ ਸੁਚੇਤ ਰਹਿਣਾ ਚਾਹੀਦਾ ਤੇ ਨੱਥ ਪਾਉਣੀ ਚਾਹੀਦੀ ਆ। ਉਹ ਵੀਰਾ ਸੰਭਾਲ ਲਾ ਇਹਨਾਂ ਨੂੰ, ਨਤੀਜੇ ਮਾੜੇ ਨਿਕਲਣਗੇ। ਤੇ ਇਸ ਗੱਲ ਨਾਲ ਮੈਂ ਆਪਦੀ ਸਮਾਪਤੀ ਕਰਦਾ। ਲਓ ਜੀ, ਤੁਸੀਂ ਆਹ ਹੁਣ 01 ਸਾਡੀ ਜਿਹੜੀ ਆ ਐਪੀਸੋਡ ਉਹ ਵੇਖੋ, ਇਹ ਹੈਗੀ ਆ ਐਜ਼ it is ਅਸੀਂ ਜੋ ਨਸ਼ਰ ਹੋਈ ਹੈ ABC Punjab news ਤੇ ਉਹ ਪੇਸ਼ ਕਰ ਰਹੇ।
ਹਰਮੀਤ ਸਿੰਘ ਪਠਾਨ ਮਾਜਰਾ ਮੇਰੇ ਕੋਲ ਆਉਂਦੇ ਨੇ, ਕਹਿੰਦੇ ਨੇ ਤੇਰੇ ਤੇ ਤੇਰੇ ਸਾਥੀ ਤੇ ਜੁੱਤੀ ਫੇਰੂੰਗਾ। ਜਿਹੜੀ ਸਾਰਾ ਦਿਨ ਕਲਿੱਪ ਵਾਇਰਲ ਹੁੰਦੀ ਰਹੀ, ਸਾਰੀ ਸੱਚਾਈ ਦੱਸਾਂਗੇ।
ਜਦੋਂ ਉਹਨਾਂ ਨੇ ਗੁੱਟ ਫੜਿਆ, ਜਿਵੇਂ ਮੈਂ ਗੱਲ ਦੱਸ ਰਿਹਾ, ਜਦੋਂ ਬਾਹਰ ਲੈ ਕੇ ਖਿੱਚ ਕੇ ਜਾਣ ਲੱਗੇ ਸੀ ਤਾਂ ਉਦੋਂ ਉਹਨਾਂ ਦਾ ਵੀ ਜਦੋਂ ਗੁੱਟ ਐ ਛਡਾ ਰਹੇ ਆ, ਜੇਕਰ ਇਹ ਵੀਡੀਓ ਕਲਿੱਪ ਬਾਹਰ ਆ ਜਾਵੇ। ਲੜ ਰਹੇ ਸੀ ਸਾਡੇ ਨਾਲ, ਗਾਲਾਂ ਕੱਢ ਰਹੇ ਸੀ, ਜਾਨੋਂ ਮਾਰਨ ਤੱਕ ਦੀ ਧਮਕੀ ਤੱਕ ਦੇ ਗਏ। ਜਦੋਂ ਉਹਨਾਂ ਦੇ ਮੂੰਹ ਵਿੱਚ ਗੱਲ ਸੀ ਨਾ, ਤਾਂ ਉਹਨਾਂ ਦਾ ਸਾਫ਼ ਝਲਕ ਰਿਹਾ ਸੀ ਕਿ ਉਹਨਾਂ ਦੀਆਂ ਅੱਖਾਂ ਦੱਸਦੀਆਂ ਸੀ ਕਿ ਉਹ ਕਿੰਨੀ ਤੈਸ਼ ਦੇ ਵਿੱਚ ਨੇ। ਹਜੇ ਮੇਰੇ ਸ਼ਬਦ ਮੂੰਹ 'ਚ ਹੈ, ਉਹਨਾਂ ਨੇ ਆਉਂਦੇ ਸਾਰ ਹੀ ਮੈਨੂੰ ਵੇਖ ਕੇ ਤੇ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ, ਇੰਨੀ ਮੰਦਭਾਗੀ ਸ਼ਬਦ ਵਰਤੇ। ਅੱਜ ਮਸਲਾ ਇਕੱਲਾ ABC Punjab channel ਦਾ ਨਹੀਂ ਹੈ, ਸੰਦੀਪ ਦਾ ਨਹੀਂ ਹੈ, ਮਨਦੀਪ ਦਾ ਨਹੀਂ ਹੈ। ਤੇ ਸਨੌਰ ਵਾਲੇ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਜਿਨ੍ਹਾਂ ਨੇ ਅੱਜ ਇਹ ਕਰਤੂਤ ਕੀਤੀ ਹੈ, ਗੁੰਡਾਗਰਦੀ ਕੀਤੀ ਹੈ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣ ਇਹ ਹਰਮੀਤ ਸਿੰਘ ਪਠਾਨ ਮਾਜਰਾ। ਪਟਿਆਲੇ ਦੇ ਵਿੱਚ ਇਹਨਾਂ ਨੇ ਜਿਹੜੇ ਚੰਨ ਚਾੜ੍ਹੇ ਆ, ਸਾਰੀ ਦੁਨੀਆ ਜਾਣਦੀ ਹੈ ਕਿਵੇਂ ਪੱਤਰਕਾਰਾਂ ਨੂੰ ਉੱਥੇ ਵੀ ਧਮਕਾਇਆ ਗਿਆ। ਕਈ ਪੱਤਰਕਾਰ ਤਾਂ ਆਪਣੀ ਨੌਕਰੀ ਛੱਡਣ ਲਈ ਮਜਬੂਰ ਹੋ ਗਏ। ਹਰਮੀਤ ਸਿੰਘ ਪਠਾਨ ਮਾਜਰਾ, ਇਹਨਾਂ ਨੂੰ ਪਤਾ ਨਹੀਂ ਕਿਹੜੀ ਵਿਧਾਇਕੀ ਤੋਂ ਅੱਗੇ ਵੀ ਕੋਈ ਤਾਕਤ ਨਜ਼ਰ ਆਉਂਦੀ ਹੈ ਕਿ ਮੇਰੇ ਪਿੱਛੇ ਇੱਕ ਬੜੀ ਵੱਡੀ ਵੱਡੀ ਫੋਰਸ ਖੜੀ ਹੈ ਜਿਹੜੀ ਸ਼ਾਇਦ ਥਾਪੜਾ ਦਿੰਦੀ ਹੈ ਤੇ ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਅੱਜ ਜਿਹੜੀ ਹਰਕਤ ਜਾਂ ਫਿਰ ਕਰਤੂਤ ਜੋ ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਇਹ ਮੈਂ ਕਹਿੰਦਾ ਕਿ ਇਕੱਲਾ ABC Punjab channel ਦੇ ਪੱਤਰਕਾਰ ਜਾਂ ਅਸੀਂ ਪੀੜਤ ਧਿਰ ਨਹੀਂ, ਇਹ ਸਾਰੇ ਪੱਤਰਕਾਰ ਭਾਈਚਾਰੇ ਦੇ ਲਈ ਅਫਸੋਸ ਦੀ ਗੱਲ ਤਾਂ ਹੈ ਹੀ। ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਨੂੰ ਇੰਨੀ ਅਕਲ ਨਹੀਂ ਹੈ ਕਿ ਅੰਦਰ ਗੱਲ ਕੀ ਕਰਨੀ ਹੈ, ਲੋਕਾਂ ਦਾ ਮੁੱਦਾ ਕੀ ਚੁੱਕਣਾ ਹੈ।
ਹਰਮੀਤ ਸਿੰਘ ਪਠਾਨ ਮਾਜਰਾ ਨੂੰ ਇਸ ਗੱਲ ਤੋਂ ਤਾਂ ਦਿੱਕਤ ਹੋ ਗਈ ਕਿ ਅਸੀਂ ਕੱਲ੍ਹ ਕੀ ਚਰਚਾ ਕੀਤੀ, ਪਰ ਸਾਡੇ ਚੈਨਲ ਦੇ ਉੱਤੇ ਅੱਜ ਵੀ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ABC Punjab ਦੇ ਉੱਤੇ ਜਾ ਕੇ ਦੇਖਿਆ ਜਾ ਸਕਦਾ। ਹਰਮੀਤ ਸਿੰਘ ਪਠਾਨ ਮਾਜਰਾ ਨੇ ਅੱਜ ਮੁੱਦਾ ਇੱਕ ਚੁੱਕਿਆ, ਜਿਹੜਾ ਕਿ ਟਰੈਵਲ ਏਜੰਟ ਹੈ, ਠੱਗ ਟਰੈਵਲ ਏਜੰਟ। ਉਹਨਾਂ ਨੇ ਬੜਾ ਦਰਦ ਜਿਹੜਾ ਬਿਆਨ ਕੀਤਾ ਕਿ ਮਾਪੇ ਰੁਲ ਜਾਂਦੇ ਆ ਜੀ, ਫਲਾਣਾ ਹੋ ਜਾਂਦਾ ਜੀ, ਤਾਂ ਇਸ ਕਰਕੇ ਜਿਹੜੀ ਉਹਨਾਂ ਦੀ ਜਾਇਦਾਦ ਕੁਰਕ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲੇ ਆਧਾਰ ਤੇ ਮੈਂ ਕਹਿ ਸਕਦਾ ਕਿ ਅਸੀਂ ਵੀ ਉਹਨਾਂ ਚੈਨਲਾਂ ਵਿੱਚੋਂ ਆ। ਹਰਮੀਤ ਸਿੰਘ ਪਠਾਨ ਮਾਜਰਾ ਦਾ ਅੱਜ ਦਾ ਹੀ ਜਿਹੜਾ ਮੁੱਦਾ ਚੁੱਕਿਆ ਹੋਇਆ ਵਿਧਾਨ ਸਭਾ ਦੇ ਵਿੱਚ, ਚਾਹੇ ਉਹਨਾਂ ਨੇ ਜਿਵੇਂ ਵੀ ਚੁੱਕਿਆ, ਜਿੰਨਾ ਵੀ ਚੁੱਕਿਆ, ਉਸ ਦੀ ਸ਼ਲਾਘਾ ਕਰਨੀ ਬਣਦੀ ਹੈ। ਉਹ ਅਸੀਂ ਨਸ਼ਰ ਕੀਤਾ ਆਪਣੇ ਚੈਨਲ ਦੇ ਉੱਤੇ। ਇਹ ਨਹੀਂ ਕਿ ਉਹਨਾਂ ਦੀ ਚੰਗੀ ਗੱਲ ਨੂੰ ਅਸੀਂ ਦਿਖਾਈਏ ਨਾ ਤੇ ਜਿਹੜੀਆਂ ਮਾੜੀਆਂ ਗੱਲਾਂ ਕਰਦੇ ਆ ਸਭ ਤੋਂ ਪਹਿਲਾਂ ਦਿਖਾਈਏ। ਹਰਮੀਤ ਸਿੰਘ ਪਠਾਨ ਮਾਜਰਾ 'ਚ ਇੰਨੀ ਹਿੰਮਤ ਨਹੀਂ ਹੋਈ ਅੱਜ ਜਦੋਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਹੇ ਸੀ, ਉਹਨਾਂ ਨੇ ਇਹ ਨਹੀਂ ਕਿਹਾ ਕਿ ਸੰਦੀਪ ਤੁਸੀਂ ABC Punjab ਤੇ ਮੇਰਾ ਚੁੱਕਿਆ ਹੋਇਆ ਮੁੱਦਾ ਚਲਾਇਆ, ਬਹੁਤ ਵਧੀਆ ਕੀਤਾ। ਉਹਨਾਂ ਨੂੰ ਸਿਰਫ ਕੱਲ੍ਹ ਦੀ ਅੱਗ ਲੱਗੀ ਸੀ ਕਿ ਕਿਤੇ ਮੈਨੂੰ ਮਿਲ ਜਾਣ ਸਹੀ। ਹਰਮੀਤ ਸਿੰਘ ਪਠਾਨ ਮਾਜਰਾ ਦੇ ਜੋ ਤੁਹਾਡੇ ਪ੍ਰਤੀ ਸ਼ਬਦ ਸੀ, ਇਹ ਮੇਰੇ ਸਾਥੀ ਲਈ ਸ਼ਬਦ ਸੀ, ਉਹ ਇਹ ਸੀ ਜੋ ਤੁਸੀਂ ਦੱਸਿਆ ਸ਼ੁਰੂ ਦੇ ਵਿੱਚ ਕਿ ਜੁੱਤੀਆਂ ਮਾਰਨੀਆਂ। ਹੁਣ ਜੁੱਤੀਆਂ ਮਾਰਨ ਦਾ ਕੰਮ ਹੈ, ਵਿਧਾਨ ਸਭਾ ਦੇ ਵਿੱਚ ਇਸ ਕਰਕੇ ਆਏ ਹੋ ਸਨੌਰ ਤੋਂ ਚੱਲ ਕੇ ਕਿ ਅੱਜ ਜੁੱਤੀਆਂ ਮਾਰੀਆਂ ਜਾਣਗੀਆਂ, ਕੀ ਇਸ ਕਰਕੇ ਚੱਲ ਕੇ ਆਏ ਹੋ? ਮੈਨੂੰ ਤਾਂ ਇਹ ਕਹਿਣਾ ਪੈ ਰਿਹਾ ਅਫਸੋਸ ਦੇ ਨਾਲ ਕਿ ਅੱਜ ਜਿਹੜਾ ਫੋਕਸ ਪੰਜਾਬ ਦੇ ਮੁੱਦਿਆਂ ਤੇ ਹੋਣਾ ਚਾਹੀਦਾ ਸੀ, ਜਿਹੜਾ ਬਜਟ ਵਿੱਚ ਵਿੱਤ ਮੰਤਰੀ ਸਾਹਿਬ ਨੇ ਤਜਵੀਜ਼ਾਂ ਰੱਖੀਆਂ, ਅਨੁਮਾਨ ਦੱਸਿਆ, ਉੱਥੇ ਵਿਰੋਧੀਆਂ ਨੂੰ ਜਵਾਬ ਦੇਣਾ ਚਾਹੀਦਾ ਸੀ, ਨਾ ਕਿ ਸਾਡੇ ਨਾਲ ਉਲਝਣਾ ਚਾਹੀਦਾ ਸੀ। ਮੈਨੂੰ ਇਹ ਲੱਗਿਆ ਕਿ ਅੱਜ ਸਾਡੇ ਨਾਲ ਨਹੀਂ ਧੱਕਾ ਹੋਇਆ, ਪੰਜਾਬੀਆਂ ਨਾਲ ਧੋਖਾ ਹੋਇਆ ਕਿ ਜੋ ਵਿਧਾਨ ਸਭਾ ਦੇ ਅੰਦਰ ਅੱਜ ਚਰਚਾ ਹੋਣੀ ਚਾਹੀਦੀ ਸੀ, ਜਿਨ੍ਹਾਂ ਸਵਾਲਾਂ ਦੇ ਜਵਾਬ ਸੱਤਾ ਧਿਰ ਨੂੰ ਦੇਣੇ ਚਾਹੀਦੇ ਸੀ, ਉਹ ਜਵਾਬ ਦੇਣ ਵਾਲੇ ਪਾਸੇ ਧਿਆਨ ਘੱਟ ਤੇ ਹਰਮੀਤ ਸਿੰਘ ਪਠਾਨ ਮਾਜਰਾ ਚ ਰੰਗ 'ਚ ਭੰਗ ਐਸੀ ਪਾਈ ਹੈ, ਵਿਆਹ 'ਚ 20 ਦਾ ਰੌਲਾ ਐਸਾ ਪਾਇਆ ਕਿ ਸਾਡੇ ਉੱਤੇ ਧਿਆਨ ਫੋਕਸ ਹੋ ਗਿਆ ਤੇ ਜਿਹੜੇ ਅੰਦਰ ਮਸਲਿਆਂ ਦੇ ਉੱਤੇ ਗੱਲ ਹੋਣੀ ਚਾਹੀਦੀ ਸੀ ਉਹ ਅੱਖੋਂ ਓਹਲੇ ਹੋ ਗਈਆਂ ਤੇ ਪੰਜਾਬੀਆਂ ਨਾਲ ਵੱਡਾ ਧੋਖਾ ਹੋਇਆ। ਤਾਂ ਬਹੁਤ ਪੱਤਰਕਾਰਾਂ ਨੇ ਸਾਡੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਹੈ, ਅਸੀਂ ਉਹਨਾਂ ਦਾ ਰਿਣੀ ਹੈ, ਉਹਨਾਂ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਹੱਕ ਵਿੱਚ ਆਵਾਜ਼ ਚੁੱਕੀ। ਬੜੇ ਸਲੀਕੇ ਨਾਲ ਉਹਨਾਂ ਨੇ ਗੱਲ ਕੀਤੀ ਦਿਨੇਸ਼ ਚੱਡਾ ਨੇ ਕਿ ਸੰਦੀਪ ਜੀ ਤੁਹਾਡੀ ਖਬਰ ਆ ਜਿਹੜੀ ਚੱਲੀ ਹੈ, ਇਹ ਤੁਸੀਂ ਡਿਲੀਟ ਕਰ ਸਕਦੇ ਹੋ। ਇਹ ਤਾਂ ਇੱਕ ਗੱਲ ਹੋਈ। ਇੱਕ ਦਿਨੇਸ਼ ਚੱਡਾ ਨੇ ਜਿਹੜੇ ਆਪਸ ਵਿੱਚ ਜਿਹੜੇ ਉਲਝੇ ਸੀ ਪਠਾਨ ਮਾਜਰਾ, ਇੱਕ ਉਹ ਗੱਲ ਕਰ ਰਹੇ ਆ, ਉਹ ਸਾਨੂੰ ਤਾਂ ਇਹ ਕਹਿੰਦੇ ਆ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਕਿ ਅਸੀਂ ਇਹ ਖਬਰ ਗਲਤ ਹੈ ਤੇ ਮੈਂ ਚਾਹਾਂ ਤਾਂ ਅਦਾਲਤੀ ਕਾਰਵਾਈ ਕਰ ਸਕਦਾ।
ਜਦੋਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਮੈਨੂੰ ਇਹ ਕਿਹਾ ਵੀ ਤੇਰੇ ਜੁੱਤੀਆਂ ਫੇਰਾਂਗੇ, ਉਹ ਨਾਲ ਹੀ ਖੜੇ ਸੀਗੇ ਦਿਨੇਸ਼ ਚੱਡਾ। ਦਿਨੇਸ਼ ਚੱਡਾ ਸਾਹਿਬ ਨਾਲ ਇੱਕ ਸ਼ਿਕਾਇਤ ਤਾਂ ਜ਼ਰੂਰ ਹੈਗੀ ਹੈ, ਇੱਕ ਗਿਲਾ ਤਾਂ ਜ਼ਰੂਰ ਹੈਗਾ, ਘੱਟੋ ਘੱਟ ਉਹਨਾਂ ਨੂੰ ਰੋਕ ਤਾਂ ਲੈਂਦੇ। ਬਦਮਾਸ਼ੀ ਕੀਤੀ, ਗੁੰਡਾਗਰਦੀ ਕੀਤੀ ਇਸ MLA Pathan Majra ਨੇ। ਕੀ ਇਹ CM ਤੋਂ ਵੱਡੇ ਨੇ? ਕੀ ਇਹ ਕੁਲਤਾਰ ਸਿੰਘ ਸੰਧਵਾਂ ਤੋਂ ਵੱਡੇ ਨੇ ਕਿ ਅਰਵਿੰਦ ਕੇਜਰੀਵਾਲ ਤੋਂ ਵੱਡੇ ਨੇ?
ਜਿਹੜੀ ਉਹਨਾਂ ਦੀਆਂ ਹਰਕਤਾਂ ਸੀ, ਜੋ ਉਹਨਾਂ ਦੀ ਗੁੰਡਾਗਰਦੀ ਸੀ, ਉੱਥੋਂ ਤਾਂ ਸਾਫ਼ ਦਿਖ ਰਿਹਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੇ ਲਾਗੇ ਆ। ਪਰ ਜਿਹੜੇ ਕਿਸੇ ਵੀ ਵੇਲੇ ਕੁਤਰੇ ਜਾ ਸਕਦੇ ਆ, ਚਾਹੇ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੁਤਰ ਦੇਣ। ਸਪੀਕਰ ਸਾਹਿਬ ਕੋਲ ਅਸੀਂ ਜਾਂਦੇ ਹਾਂ, 10 ਮਿੰਟ ਦੀ ਮੁਲਾਕਾਤ ਹੁੰਦੀ ਹੈ, ਲਿਖਤੀ ਰੂਪ ਦੇ ਵਿੱਚ ਉਹਨਾਂ ਕੋਲ ਸ਼ਿਕਾਇਤ ਅਸੀਂ ਦੇ ਦਿੱਤੀ ਹੈ। ਹੁਣ ਉਹਨਾਂ ਨੇ ਜਿਹੜਾ ਸਾਨੂੰ ਭਰੋਸਾ ਦਿਵਾਇਆ, ਉਹਨਾਂ ਨੇ ਕਿਹਾ ਕਿ ਬੜੀ ਮਾੜੀ ਹਰਕਤ ਹੈ, ਇਹ ਨਹੀਂ ਹੋਣਾ ਚਾਹੀਦਾ। ਜੇਕਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਕੀਤਾ ਤੇ ਸਰਾਸਰ ਨਿੰਦਣਯੋਗ ਹੈ, ਉਹਨਾਂ ਨੇ ਨਿੰਦਿਆ ਸਾਡੇ ਸਾਹਮਣੇ।
ਪਠਾਨ ਮਾਜਰਾ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਘੱਟੋ ਘੱਟ ਮੁੱਖ ਮੰਤਰੀ ਜਿਹੜੇ ਰਹਿ ਚੁੱਕੇ ਨੇ, ਉਹਨਾਂ ਕੋਲ ਥੋੜੀ ਜਿਹੀ ਤਹਿਜ਼ੀਬ ਸਿੱਖੋ। ਤੁਸੀਂ ਹਜੇ ਪਹਿਲੀ ਦਫਾ MLA ਬਣੇ ਹੋ ਤੇ ਮੈਂ ਪਿਛਲੇ 20 ਸਾਲ ਦੇ ਵਿੱਚ ਘੱਟੋ ਘੱਟ 800 MLA ਦੇਖ ਲਏ ਨੇ ਜਿਹੜੇ ਕਦੀ ਬਾਅਦ ਚ ਇਸ ਅਸੈਂਬਲੀ ਦਾ ਹਿੱਸਾ ਨਹੀਂ ਬਣੇ। ਜੇ ਵਿਧਾਨ ਸਭਾ ਦੇ ਅੰਦਰ ਚੁਣੇ ਹੋਏ MLAs ਦੇ ਰਾਈਟ ਆ, ਉਸੇ ਤਰ੍ਹਾਂ ਜਿਹੜੇ ਪੱਤਰਕਾਰ ਉਹਨਾਂ ਦੇ ਵੀ ਆਪਣੇ ਇੱਕ ਰਾਈਟ। ਤੇ ਜੇ 1952 ਤੋਂ ਦੇਖ ਲਈਏ ਤਾਂ ਹੁਣ ਤੱਕ ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਦੇ ਵਿੱਚ MLA ਆਏ ਨੇ, ਪਰ ਕਦੀ ਦੁਬਾਰਾ ਨਹੀਂ ਆਏ, ਖਾਸ ਕਰਕੇ ਚਾਹੇ ਉਹ 17, ਚਾਹੇ ਉਹ 22 ਚ ਜਾਂ 2012 ਦੇ ਵਿੱਚ। ਤੇ ਤੁਸੀਂ ਧਰਤੀ ਤੇ ਟਿਕੇ ਰਹੋ। ਜਿਹੜਾ ਤੁਸੀਂ ਅੱਜ ਮੇਰੀ ਟੀਮ ਤੇ ਗੁੱਸਾ ਦਿਖਾਇਆ, ਡਰਾਇਆ, ਧਮਕਾਇਆ, ਜਾਨੋਂ ਮਾਰਨ ਦੀਆਂ ਗੱਲਾਂ ਕੀਤੀਆਂ ਹੈਗੀਆਂ ਨਾ, ਉਹ ਗੁੱਸੇ ਨੂੰ, ਉਸ ਐਨਰਜੀ ਨੂੰ ਤੁਸੀਂ ਆਪਣੇ ਹਲਕੇ ਸਨੌਰ ਦੇ ਵਿੱਚ ਦਿਖਾਓ, ਲੋਕਾਂ ਦੇ ਕੰਮ ਕਰੋ ਉਸ ਐਨਰਜੀ ਨੂੰ ਲੈ ਕੇ। ਔਰ ਤੁਹਾਡੇ ਨਾਲ ਮੇਰਾ ਵਾਅਦਾ ਰਿਹਾ ਕਿ ਅਸੀਂ ਲਗਾਤਾਰ ਤੁਹਾਡੇ ਹਲਕੇ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਚਕਨਾਚੂਰ ਹੋ ਪਏ ਨੇ, ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ, ਉਹਨਾਂ ਨੇ ਆਪਣੇ ਹਲਕੇ 'ਚ ਕਿੰਨਾ ਕੀ ਵਿਕਾਸ ਕੀਤਾ ਉਹ ਅਸੀਂ ਦਿਖਾਵਾਂਗੇ ਲਾਜ਼ਮੀ ਤੌਰ ਤੇ, ਪਤਾ ਲੱਗੇ ਕਿ ਵਾਕਈ ਇਹਨਾਂ ਨੂੰ ਸੱਤਾ ਦਾ ਨਸ਼ਾ ਜਾਂ ਕੰਮ ਦਾ ਨਸ਼ਾ ਹੈਗਾ। ਇਸ ਕਰਕੇ ਮੇਰੀ ਬੇਨਤੀ ਆ ਕਿ ਆ ਜਿਹੜੀ ਤੁਸੀਂ ਧਮਕੀ ਦਿੱਤੀ ਹੈ, ਸਾਨੂੰ ਕੋਈ ਪਰਵਾਹ ਨਹੀਂ ਹੈ। ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ। ਚੰਗਾ ਇਹ ਹੋਊਗਾ ਕਿ ਤੁਸੀਂ ਮਾਫੀ ਮੰਗੋ ਜਨਤਕ ਤੌਰ ਤੇ ਕਿ ਜਿਹੜੀ ਤੁਸੀਂ ਵਧੀਕੀ ਕੀਤੀ ਆ।
ਕਹਿੰਦੇ ਜਿਹੜੇ ਬੰਦੇ ਨੂੰ ਪਿੰਡ 'ਚ ਮੰਗਿਆ ਕੋਈ ਸਾਈਕਲ ਨਾ ਦਿੰਦਾ ਹੋਵੇ ਤੇ ਜੇ ਕਿਤੇ ਭੁੱਲ ਭੁਲੇਖੇ ਪਿੰਡ ਦਾ ਉਹ ਪੰਚਾਇਤ ਮੈਂਬਰ ਤੇ ਕਿਤੇ ਔਖਾ ਜਿਹਾ ਹੋ ਕੇ ਸਰਪੰਚ ਬਣ ਜੇ ਨਾ, ਮਾੜੇ ਬੰਦਿਆਂ ਨੂੰ ਜਿਉਣ ਨਹੀਂ ਦਿੰਦਾ ਉਹ। ਉਹ ਮਾਂ ਦਾ ਪੁੱਤ ਆਪਦਾ ਦਾਬਾ ਦੱਸ ਕੇ ਹੀ ਲੋਕਾਂ ਨੂੰ ਡਰਾਈ ਰੱਖਦਾ ਵੀ ਮੈਂ ਉਹ ਬਣ ਗਿਆ। ਉਹ ਪਿਛਲੇ ਕੱਲ੍ਹ ਦੀ ਗੱਲ ਹੈ ਵੀ ਮੈਂ ਤਾਂ ਹੈਰਾਨ ਆ, ਇੱਕ MLA ਕਹਿੰਦਾ ਜੀ ਮੈਂ MLA Harmeet Singh Pathan Majra, ਇਹਦੇ ਮਾਜਰੇ ਕਈ ਹੈ ਵੈਸੇ, ਕੋਈ ਇੱਕ ਮਾਜਰਾ ਨਹੀਂ, 2010 ਤੋਂ ਲੈ ਕੇ ਲਗਾਤਾਰ ਇਹਦੇ ਮਾਜਰੇ ਹੀ ਚੱਲਦੇ ਆ ਰਹੇ ਆ। ਹੁਣ ਇਹ ਨਹੀਂ ਪਤਾ ਇਹਨੇ ਨਾਂ ਦੇ ਪਿੱਛੇ ਵੀ ਮਾਜਰਾ ਕਿਉਂ ਲਾਇਆ, ਆਪਦੇ ਮਾਜਰਿਆਂ ਕਰਕੇ ਲਾਇਆ ਕਿ ਇਹਦਾ ਨਾਂ ਮਾਜਰਾ ਕਿ ਇਹਦਾ ਪਿੰਡ ਮਾਜਰਾ। ਇਹਦੇ ਮਾਜਰਾ ਨੰਬਰ 1 ਹੈ ਵੀ ਕਿਸੇ, ਤੁਹਾਨੂੰ ਪਤਾ ਹੀ ਹੈ, ਕੋਈ ਇਹਦੀ ਚੰਗੀ ਮਾੜੀ ਕੋਈ ਵੀਡੀਓ ਵੀ ਇੱਕ ਅੱਧੀ ਵਾਇਰਲ ਹੋਈ ਸੀ ਇਹਦੀਆਂ ਕਰਤੂਤਾਂ ਕਰਕੇ। ਇੱਕ ਅੱਧਾ ਇਹਨੇ ਕਹਿੰਦੇ ਵੀ ਕੋਈ ਇਨੋਵਾ ਕ੍ਰਿਸਟਾ ਕਾਰ ਲਈ ਸੀ, ਇਨੋਵਾ ਕ੍ਰਿਸਟਾ ਗੱਡੀ ਦੀਆਂ ਇਹਦੀਆਂ ਕਿਸ਼ਤਾਂ ਜਦੋਂ ਟੁੱਟ ਗਈਆਂ, ਉਹ ਚੱਕ ਕੇ ਏਜੰਸੀ ਵਾਲੇ ਫੜ ਕੇ ਲੈ ਗਏ, ਫਾਈਨਾਂਸ ਵਾਲੇ, ਉਹਨਾਂ ਨੇ ਉੱਥੇ ਆਪਦੇ ਕੋਲੇ ਰੱਖੀ, ਉੱਥੇ ਇਹਦੀ ਬੇਇੱਜ਼ਤੀ ਕਰਕੇ ਇਹਨੂੰ ਬਾਹਰ ਕੱਢਿਆ। ਉਦੋਂ ਬਾਅਦ ਇਹਨੂੰ ਇਹਦੀ JCB ਫੜ ਕੇ ਲੈ ਗਏ। ਉਸ ਤੋਂ ਬਾਅਦ ਇਹਦੇ ਕੋਲੇ ਇੱਕ ਅਸੂਜ਼ੂ ਦੀ ਬਲੂ ਕਲਰ ਦੀ ਇਹਦੇ ਕੋਲੇ ਕਾਰ ਸੀ, ਨੇਵੀ ਬਲੂ, ਉਹ ਵੀ ਫਾਈਨਾਂਸ ਵਾਲੇ ਫੜ ਕੇ ਲੈ ਗਏ। ਮਹਾ ਡਿਫਾਲਟਰ ਬੰਦਾ, ਜਿਹਨੂੰ ਪਿੰਡ 'ਚ ਮੰਗਿਆ ਕੋਈ ਸਾਈਕਲ ਨਹੀਂ ਦਿੰਦਾ ਸੀ ਤੇ ਬਣ ਗਿਆ MLA। ਤੇ ਬੀਤੇ ਕੱਲ ਸਾਡੇ ਫਾਜ਼ਿਲਕਾ ਜ਼ਿਲ੍ਹੇ ਦਾ ਨੌਜਵਾਨ ਹੈ Sandeep Laduka ਪੱਤਰਕਾਰ, ਬੜਾ ਨੌਜਵਾਨ ਸਿਆਣਾ, ਵਾਕਿਆ ਇੱਕ ਵਾਕਿਆ ਅਕਲ ਵਾਲਾ, ਇੱਕ ਬੜਾ ਸੂਝਵਾਨ ਲੜਕਾ ਉਹ। ਹੁਣ ਉਹਨੂੰ ਕੱਲ ਬੈਠਾ ਮਾਂ ਦਾ ਪੁੱਤ ਵਿਧਾਨ ਸਭਾ 'ਚ ਸੈਸ਼ਨ ਚੱਲਣ ਆਇਆ ਤੇ ਇਹ ਅੰਦਰ ਜਾਣ ਲੱਗਿਆ ਉਹਨੂੰ ਆਂਹਦਾ ਵੀ ਮੈਂ ਤੈਨੂੰ ਬਾਹਰ ਆ ਕੇ ਵੇਖਦਾ। ਮੈਂ ਸੰਦੀਪ ਸਿੰਘ ਗਲਤੀ ਇੱਥੇ ਉਹਦੀ ਨਹੀਂ ਕੱਢਦਾ, ਮੈਂ ਸੰਦੀਪ ਸਿੰਘ ਦੀ ਗਲਤੀ ਕੱਢਦਾ ਤੇ ਸੰਦੀਪ ਸਿੰਘ ਗਲਤੀ ਤੇਰੀ। ਜਦੋਂ ਇਹਦਾ ਸੀ ਨਾ ਬਾਹਰ ਆ ਕੇ ਵੇਖਦਾ ਤੇ ਤੈਨੂੰ ਵੀ ਆਪਦਾ ਬਾਰਡਰ ਵਾਲਾ ਏਰੀਆ ਯਾਦ ਆ ਜਾਣਾ ਚਾਹੀਦਾ। ਗੁੱਟ ਤੋਂ ਫੜ ਕੇ ਇਹਨੂੰ ਬਾਹਰ ਖਿੱਚ ਲੈਂਦਾ, ਨਿੰਮ ਨਾਲ ਲਾ ਲੈਂਦਾ ਬਾਹਰਲੇ ਪਾਸੇ, 100-150 ਨਿੰਮ ਆ ਬਾਹਰਲੇ ਪਾਸੇ ਵਿਧਾਨ ਸਭਾ ਦੇ ਨਾਲ। ਇਹਨੂੰ ਪੁੱਛਦਾ ਵੀ ਦੱਸ ਤੂੰ ਉਹੀ ਐ ਜਿਹੜਾ ਜਨਾਨੀਆਂ ਦੇ ਰੁਪਈਏ ਲੈ ਕੇ, ਜਨਾਨੀਆਂ ਦੇ ਰੁਪਈਆਂ ਦੇ ਕੋਟ ਪਾ ਕੇ ਇੱਥੇ ਅੱਜ ਕੱਲ੍ਹ ਜਿਹੜਾ ਕੋਟ ਪਾਇਆ ਸੀ ਇਹਦੇ ਚੈਰੀ ਜਿਹੇ ਕਲਰ ਦਾ, ਇਹ ਵੀ ਇਹਦਾ ਬਿੱਲ ਪਿਆ ਮੇਰੇ ਤੋਂ, ਯੂਪੀ ਦੇ ਕਿਹੜੇ ਮਾਲ ਤੋਂ ਲਿਆ। ਸੰਦੀਪ ਸਿੰਘ ਕਦੇ ਮੇਰੇ ਕੋਲੇ ਆ ਜੀ। ਇਹਦੇ ਬਾਕੀ ਦੀਆਂ ਜੇ ਕਰਤੂਤਾਂ, ਇਹਦੇ ਕੱਪੜੇ, ਇਹਦੇ ਗੱਡੀਆਂ, ਇਹਦੇ ਕੋਲੇ 74 74 ਰੁਪਈਆਂ ਦੇ ਇਹਦੇ ਸਕਰੀਨਸ਼ਾਟ। ਹੋਰ ਛੱਡੋ, ਭਗਵੰਤ ਸਿੰਘ ਦੇ ਪਰਿਵਾਰ ਬਾਰੇ ਜਿਹੜੇ ਇਹਨੇ ਅਪਸ਼ਬਦ ਇਹਦੀ ਜ਼ਬਾਨੋਂ ਵਾਇਸ ਨੋਟ ਪਏ ਆ, ਉਹ ਪਏ ਆ ਮੇਰੇ ਕੋਲੇ ਡਿਸਕ ਦੇ ਵਿੱਚ। ਉਹ ਇਹ ਬੰਦਾ, ਇਸ ਬੰਦੇ ਨੂੰ ਚੰਗਾ ਬੰਦਾ ਸਿਰੀ ਨਾ ਲਾਵੇ ਤੇ ਤੂੰ ਇਹ ਤੋਂ ਦਾਬੇ ਸਹੀ ਜਾਂਦਾ। ਮੈਂ ਪਠਾਨ ਮਾਜਰਾ ਸਾਹਿਬ ਤੈਨੂੰ ਫੇਰ ਇੱਕ ਵਾਰੀ ਸਮਝਾ ਦਿੰਦਾ, ਇੱਕ ਵਾਰੀ ਸਾਡਾ ਰੌਲਾ ਪਿਆ ਸੀਗਾ ਸੁੱਖੀ ਨਾਲ ਤੇ ਮਾਂ ਦੇ ਪੁੱਤ ਦੇ ਕੰਨਾਂ ਨੂੰ ਨਹੀਂ ਪਿੱਠ ਨੂੰ ਹੱਥ ਲਵਾਤੇ ਸੀ। ਤੇ ਹੁਣ ਤੂੰ ਬੰਦੇ ਦਾ ਪੁੱਤ ਬਣ ਜਾ, ਜਾਂ ਤਾਂ ਸਿੱਧਾ ਹੋ ਕੇ ਇੱਥੇ ਆ ਜਿਹੜੀ ਫੇਸਬੁੱਕ ਜਾਂ ਜਿੱਥੇ ਵੀ ਆ ਤੇਰਾ ਵਾਇਰਲ ਹੋਈ ਜਾਂਦਾ, ਇਹ ਨੌਜਵਾਨ ਤੋਂ ਮੰਗ ਮਾਫੀ। ਪਹਿਲੀ ਗੱਲ ਤੇਰੇ ਤੇ ਪਰਚਾ ਉੱਥੇ ਦਰਜ ਹੋ ਗਿਆ ਤੇ ਪਰਚਾ ਸੰਦੀਪ ਸਿੰਘ ਤੂੰ ਗਰਜ ਕੇ ਲੜੀਂ, ਕਿਉਂਕਿ ਤੇਰੇ ਤੋਂ ਪਹਿਲਾਂ ਨੇ ਇਹਨੇ ਇੱਕ ਵੀਡੀਓ ਦੇ ਨਾਲ ਵੀ ਐਵੇਂ ਹੱਥੋਂ ਪਾਈ ਕੀਤੀ ਸੀ, ਉਹਦੇ ਗਲ 'ਚ ਵੀ ਗਲ ਨੂੰ ਹੱਥ ਵੀ ਪਾਇਆ ਸੀ। ਉਦੋਂ ਇਹ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ 'ਚ। ਇਹਨੂੰ ਕੋਈ ਪ੍ਰਧਾਨ ਪ੍ਰਧੂਨ ਬਣਾਇਆ ਸੀ, ਕੋਈ ਸਾਈਕਲ ਯੂਨੀਅਨ ਦਾ, ਕੋਈ ਕਾਹਦਾ, ਕੋਈ ਰੇਹੜੀ ਯੂਨੀਅਨ ਦਾ ਕੋਈ ਪ੍ਰਧਾਨ ਬਣਾਇਆ ਸੀ। ਇਹ ਵੀਡੀਓ ਦੇ ਗਲ ਪੈ ਗਿਆ ਸੀ। ਜਦੋਂ ਪਿਆ ਵੀਡੀਓ ਦੇ ਗਲ ਤੇ ਵੀਡੀਓ ਗਾਂਹ ਪਿਓ ਦਾ ਵੱਜਿਆ, ਉਹਨੇ ਕਰਾਤਾ ਤੇ ਪਰਚਾ। ਇਹ ਕਹਿੰਦਾ ਜੀ ਰਾਜੀਨਾਮਾ ਕਰ ਲਓ, ਉਹਦਾ ਬਿਲਕੁਲ ਨਹੀਂ, ਉੱਥੇ ਲਿਜਾਊਂ। ਕਹਿੰਦਾ ਕਿੱਥੇ? ਕਹਿੰਦਾ ਜਿੱਥੇ ਬਿਨਾਂ ਤੜਕੇ ਤੋਂ ਦਾਲ ਮਿਲਦੀ, ਭਾਵ ਜੇਲ੍ਹ 'ਚ। ਉਹ ਮਾਂ ਦੇ ਪੁੱਤ ਨੇ ਜਦੋਂ ਸਜ਼ਾ ਆ ਗਈ, ਇਹ ਸਾਰੇ ਪਰਿਵਾਰ ਨੂੰ ਲੈ ਕੇ ਉਹਦੇ ਪੈਰਾਂ 'ਚ ਪੱਗ ਧਰ ਕੇ ਉਹ ਤੋਂ ਮਾਫੀ ਮੰਗ ਕੇ ਆਇਆ ਸੀ। ਐਵੇਂ ਆਊ ਇਹ ਰਿੜਦਾ ਤੇਰੇ ਕੋਲੇ। ਸੰਦੀਪ ਸਿੰਘ ਕਿਤੇ ਵੇਖਿਓ ਦੂਜੇ ਪੱਤਰਕਾਰ ਵਾਲੀ ਨਾ ਕਰ ਜੀ ਵੀ ਕੱਲ ਨੂੰ ਵੀਡੀਓ ਪਾਈ ਖੜੇ ਹੋਵੋ ਵੀ ਸਾਡਾ ਤਾਂ ਜੀ ਰਾਜੀਨਾਮਾ, ਕੋਈ ਗੱਲ ਨਹੀਂ ਜੀ, ਕੱਲ ਨੂੰ ਵੈਸੇ ਹੱਲਾ ਗੁੱਲਾ ਹੋ ਗਿਆ ਸੀ ਤੇ ਅਸੀਂ ਇੱਕ ਦੂਜੇ ਨਾਲ ਲੜ ਪਏ ਸੀ। ਕਿਉਂਕਿ ਬੰਦੇ ਬੰਦਿਆਂ ਦੇ ਪਿੱਛੇ ਖੜ ਜਾਂਦੇ ਹੁੰਦੇ, ਤੇਰੇ ਮਗਰ ਬੰਦੇ ਖੜ ਜਾਣਗੇ। ਇੱਥੇ 67 ਸੈਕਟਰ 'ਚ ਹੀ ਮੈਂ ਰਹਿਣਾ, ਮੈਨੂੰ ਜਦੋਂ ਮਰਜ਼ੀ ਫੋਨ ਮਾਰ ਲਈਂ। ਪਠਾਨ ਮਾਜਰੇ ਵਾਲਾ ਤਾਂ ਆਪਾਂ ਕੁਰਾਲੀ ਤੋਂ ਗਾਂਹ ਨਹੀਂ ਲੰਘਣ ਦੇਣਾ। ਇਹਨੂੰ ਦੱਸ ਦੀਂ ਤੇ ਆ ਜੇ ਕਿਤੇ ਤੇਰੇ ਕੋਲੇ ਪਠਾਨ ਮਾਜਰੇ ਦਾ ਨੰਬਰ ਹੈਗਾ, ਇਹਨੂੰ ਮੇਰੀ ਵੀਡੀਓ ਭੇਜ ਦੀਂ।
ਇਹਨੂੰ ਦੱਸਦੀ ਵੀ ਸਹਿਜਪਾਲ ਬਰਾੜ ਅਸੀਂ ਇੱਕੋ ਏਰੀਏ ਦੇ ਹੀ ਆ। ਅਸੀਂ ਸੁੱਖੀ ਨੂੰ ਸਾਰੀ ਰਾਤ 17 ਵਾਲੇ ਥਾਣੇ ਅੰਦਰ ਲਵਾਈ ਸੀ, ਮੱਛਰ 'ਚ ਖੜਾ ਰਿਹਾ ਸੀ। ਉਹ ਮਾਂ ਦੇ ਪੁੱਤ, ਤੂੰ ਤਾਂ ਚੀਜ਼ ਕਿਹੜੀ ਐ? ਤੈਨੂੰ ਤਾਂ ਸਾਲ ਡੂਢ ਸਾਲ ਹੋਇਆ ਤੁਸੀਂ ਭੁੱਲ ਭੁਲੇਖੇ ਚ MLA ਬਣੇ ਹੋ। ਤੁਹਾਨੂੰ ਪਿੰਡ ਦਾ ਕੋਈ ਮਾਂ ਦੇ ਪੁੱਤੋ ਕੋਈ ਮੰਗਿਆ ਤੁਹਾਡੇ ਸਾਈਕਲ ਪੈਂਚਰ ਹੋ ਜਾ, ਤੁਹਾਡੇ ਦਾ ਕੋਈ ਪੈਂਚਰ ਵਾਲਾ ਪੈਂਚਰ ਨਾ ਲਾਵੇ, ਖੌਰੇ 2 ਰੁਪਈਏ ਵਾਪਸ ਆਉਣੇ ਆ ਕਿ ਨਹੀਂ? ਜਿਵੇਂ ਆ ਵਿਚਾਰੀ ਇੱਕ ਬੀਬੀ ਇੱਥੇ ਕਰੀ ਜਾਂਦੀ, ਕਹਿੰਦੇ ਜੀ ਵੀ ਇਹ ਉਹਨਾਂ ਨਾਲ ਕੋਈ ਰੌਲਾ, ਉਹਨਾਂ ਦੇ ਪੈਸੇ ਪੂਸੇ ਦੇਣ ਵਾਲੇ ਆ। ਇਹ ਜੇ ਬੰਦਿਆਂ ਨੂੰ ਗੁੱਟ ਤੋਂ ਫੜ ਲਿਆ ਕਰੋ। ਮੇਰੇ ਤਾਂ ਪੱਤਰਕਾਰ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਦੋਂ ਔਖਾ ਹੋਵੇ ਦੋ ਵਾਰੀ ਨੱਕ ਤੇ ਸਿੱਟੀਆਂ ਹੁਣ ਮੁੱਕੀਆਂ, ਆਪੇ ਇਹੋ ਜਿਹਾ ਬਾਅਦ ਚ ਕਹਿੰਦਾ ਸੀ, ਜਿਵੇਂ ਹੁਣ ਪਰਸੋਂ ਖੌਰੇ ਕਿਸੇ ਨਾਲ ਲੜਿਆ ਇਹ ਆਪਦੇ ਜਾਣੇ ਵਿਖਾਉਂਦਾ ਬਦਮਾਸ਼ੀ, ਤੇ ਜਿਹਦੀ ਬਦਮਾਸ਼ੀ ਇੱਕ ਵਾਰੀ ਭੋਰਨੀ ਹੋਵੇ ਨਾ, ਉਹਨੂੰ ਅੱਗੋਂ ਤਾਂ ਨੱਕ ਭੋਰ ਦਈਦਾ ਹੁੰਦਾ, ਤੇ ਦੂਜੀ ਵਾਰੀ ਬੰਦਾ ਅੱਖ 'ਚ ਪਾਇਆ ਨਹੀਂ ਰੜਕਦਾ। ਸੰਦੀਪ ਸਿੰਘ, ਪਰਵਾਹ ਨਾ ਕਰੀਂ, ਜਿਵੇਂ ਕਹੇਂਗੇ, ਜਿਵੇਂ ਕਹੇਗਾ ਤੂੰ, ਤੇਰੇ ਨਾਲ ਬੋਲ ਕੇ ਕਹੇਗਾ, ਖੜ ਕੇ ਕਹੇਗਾ, ਧਰਨਾ ਲਾਉਣਾ, ਰੈਲੀ ਕਰਨੀ, ਪਰਚਾ ਲਾਉਣਾ, ਜਦੋਂ ਮਰਜ਼ੀ ਮੈਨੂੰ ਫੋਨ ਮਾਰ ਲਈਂ, ਨੰਬਰ ਤੇਰੇ ਕੋਲ ਮੇਰਾ ਸੇਵ ਹੈ। ਇਹ ਪਠਾਨ ਮਾਜਰੇ ਵਰਗਾ ਤਾਂ ਤੇਰੇ ਪੈਰਾਂ ਨੂੰ ਹੱਥ ਲਾ ਕੇ ਮੁੜੂਗਾ। ਪੱਲੇ ਪੁੱਲੇ ਇਹਨਾਂ ਦੇ ਕੁਛ ਨਹੀਂ। ਪਠਾਨ ਮਾਜਰਾ ਸਾਹਿਬ, ਤੇਰੇ ਵੀ ਜਿਹੜੀ 41 ਨੰਬਰ ਵਾਲੀਆਂ ਜੀਰਕਪੁਰ ਰੋਡ ਤੇ ਪਟਿਆਲਾ ਰੋਡ ਤੇ ਜਿਹੜੀ ਕੋਠੀ ਤੂੰ ਲਈ ਬੈਠਾ ਨਾ MLA ਬਣਨ ਤੋਂ ਬਾਅਦ, ਲਗਭਗ ਕਰੋੜ 1.5 ਕਰੋੜ ਰੁਪਏ ਦੀ, ਉਹਦੀ ਰਜਿਸਟਰੀ ਪਈ ਆ ਮੇਰੇ ਕੋਲ, ਰਜਿਸਟਰੀ ਦੀ ਫੋਟੋ ਕਾਪੀ। ਸੋ ਚੰਗਾ ਰਹਿ ਜਾਏਗਾ। ਸੰਦੀਪ ਤੋਂ ਮੁੰਡੇ ਤੋਂ ਮਾਫੀ ਮੰਗ।
ਸਤਿ ਸ਼੍ਰੀ ਅਕਾਲ ਜੀ। MLA Harmeet Singh Pathan Majra ਨੇ ਜੋ ਸਲੂਕ ਸੰਦੀਪ ਲਦੂਕਾ ਪੱਤਰਕਾਰ ABC Punjab channel ਨਾਲ ਕੀਤਾ ਹੈ, ਉਹ ਬਹੁਤ ਨਿੰਦਣਯੋਗ ਹੈ, ਘਟੀਆ ਹਰਕਤ ਹੈ, ਮਾੜੀ ਸ਼ਬਦਾਵਲੀ ਹੈ। MLA ਸਾਹਿਬ ਨੂੰ ਸੰਦੀਪ ਲਦੂਕਾ ਪੱਤਰਕਾਰ ਕੋਲੋਂ ਮਾਫੀ ਮੰਗ ਲੈਣੀ ਚਾਹੀਦੀ ਹੈ ਤੇ ਨਾਲ ਹੀ MLA ਸਾਹਿਬ ਯਾਦ ਰੱਖਣ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵਿਧਾਨ ਸਭਾ 'ਚ ਲੋਕਾਂ ਦੇ ਮੁੱਦੇ ਚੁੱਕਣ ਵਾਸਤੇ ਭੇਜਿਆ, ਨਾ ਕਿ ਪੱਤਰਕਾਰਾਂ ਨੂੰ ਨਜਾਇਜ਼ ਧਮਕੀਆਂ ਦੇਣ ਬਾਰੇ। ਤੇ ਨਾਲ ਹੀ ਮੈਂ ਪੰਜਾਬ ਸਰਕਾਰ ਕੋਲੋਂ ਮੰਗ ਕਰਦਾ, ਮੁੱਖ ਮੰਤਰੀ bhagwant mann ਕੋਲੋਂ ਮੰਗ ਕਰਦਾ ਕਿ ਆਪਣੇ MLA ਨੂੰ ਥੋੜ੍ਹੀ ਅਕਲ ਦਿਓ, ਉਹ ਪੱਤਰਕਾਰਾਂ ਨਾਲ ਅਜਿਹਾ ਸਲੂਕ ਨਾ ਕਰਨ ਤੇ ਉਹ ਮਾਫੀ ਮੰਗ ਲੈਣ। ਇਹ ਇਕੱਲੀ ਸਤਨਾਮ ਦਾਊ ਪੰਜਾਬ ਅਗੇਂਸਟ ਕਰਪਸ਼ਨ ਦੀ ਮੰਗ ਨਹੀਂ ਹੈ, ਇਹ ਮੰਗ ਹੈਗੀ ਹੈ Punjab agenda forum, Punjab against corruption, CPI local group, citizen vigilant group, BKU Mann group, ਕ੍ਰਾਂਤੀਕਾਰੀ ਕਿਸਾਨ union, doctor Darshanpal, Punjab government retired EMPLOYEES front ਵੱਲੋਂ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਕੋਲੋਂ, ਮੁੱਖ ਮੰਤਰੀ bhagwant mann ਕੋਲੋਂ ਮੰਗ ਕਰਦੇ ਹਾਂ ਕਿ ਤੁਹਾਡੇ MLA ਸਾਹਿਬ ਉਸ ਪੱਤਰਕਾਰ ਕੋਲੋਂ ਮਾਫੀ ਜ਼ਰੂਰ ਮੰਗ ਲੈਣ।
ਜਿਹੜਾ ਵੀ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰੇਗਾ, ਉਹਦਾ ਇਸੇ ਤਰ੍ਹਾਂ ਵਿਰੋਧ ਹੋਏਗਾ। ਪਠਾਨ ਮਾਜਰਾ ਮੁਰਦਾਬਾਦ, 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 ਮੁਰਦਾਬਾਦ। ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਪਠਾਨ ਮਾਜਰਾ ਮੁਰਦਾਬਾਦ, ਮੁਰਦਾਬਾਦ।
ਵਿਧਾਨ ਸਭਾ 'ਚ ਧਮਕੀਆਂ ਦੇਣ ਵਾਲੇ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਧਾਨ ਸਭਾ ਦੇ ਵਿੱਚ ਪੱਤਰਕਾਰਾਂ ਨੂੰ ਧਮਕੀਆਂ ਦੇਣ ਵਾਲਾ ਗੁੰਡਾ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਕਿਰਪਾ ਕਰਕੇ ਵੱਧ ਤੋਂ ਵੱਧ
ਨਹੀਂ ਚਲੇਗੀ, ਨਹੀਂ ਚਲੇਗੀ। ਪੱਤਰਕਾਰ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੱਤਰਕਾਰ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ ਹਾਏ, ਹਾਏ।